ਸਤਿ ਸ੍ਰੀ ਅਕਾਲ ਜੀ ਭੈਣਾਂ ਤੇ ਭਰਾਵੋ, ਕਿਆ ਹਾਲ ਚਾਲ ਆ? ਤੇ ਯਾਰ ਮੈਂ ਇੰਨੀ ਮਿਹਨਤ ਨਾਲ ਵੀਡੀਓ ਬਣਾਉਣਾ ਆ ਜਿਹੜੀਆਂ ਮਾੜੀ ਮੋਟੀ ਕੋਈ, ਮੈਂ ਕਿਹੜਾ ਹੁਣ ਉੱਤੇ ਕੀ ਕਹਿੰਦੇ ਆ ਡਾਇਰੈਕਟਰ ਕਰਨ ਜੌਹਰ, ਕਰਨ ਜੌਹਰ ਕੀ ਕਹਿੰਦੇ ਉਹਨੂੰ, ਕਰਨ ਜੌਹਲ ਆ ਜਿਹੜਾ ਉਹ ਇੱਕ ਹਿੰਦੀ ਫਿਲਮਾਂ ਬਣਾਉਂਦਾ ਬਾਲੀਵੁੱਡ ਦਾ। ਤੁਸੀਂ ਯਾਰ ਵੀਡੀਓ ਲਾਈਕ ਲੂਈਕ ਨਹੀਂ ਕਰਦੇ, ਕੋਈ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਹੁਣ ਮੈਂ ਤਰੀਕਾ ਲੱਭਿਆ ਇੱਕ, ਤੁਹਾਨੂੰ ਮੈਂ ਦੱਸਦਾ। ਜਿਹੜਾ ਜਿਹੜਾ ਆਹ ਅੱਜ ਅੱਜ ਤੋਂ ਬਾਅਦ ਕੋਈ ਵੀ ਹੈ ਵੀਡੀਓ ਸ਼ਾਰਟ, ਇਹ ਕੋਈ ਮਿੰਟ ਦੀ ਹੋਵੇ, ਤੀਹ ਸੈਕਿੰਡ ਦੀ ਹੋਵੇ ਜਾਂ ਲੰਬੀ ਹੋਵੇ, ਕੋਈ ਵੀ ਮੇਰੀ ਵੀਡੀਓ ਦੇਖੂਗਾ, ਭੁਲੇਖੇ ਨਾਲ ਹੀ ਭਾਵੇਂ ਦੇਖ ਲਵੇ ਭਾਈ, ਉਹਨਾਂ ਸਾਰਿਆਂ ਨੂੰ, ਕੋਈ ਮੇਲ ਫੀਮੇਲ ਹੋਵੇ, ਕੁੜੀ ਮੁੰਡਾ, ਸਿਆਣਾ ਬੁੱਢਾ, ਗੰਜਾ ਵਾਲਾਂ ਵਾਲਾ, ਕੋਈ ਵੀ ਹੋਵੇ, ਸਾਰਿਆਂ ਨੂੰ ਸਹੁੰ ਲੱਗੇ ਤੁਸੀਂ ਜਿਹੜੇ ਜਿਹੜੇ ਵੀ ਕੋਈ ਗੁਰੂ ਪੀਰ ਨੂੰ ਮੰਨਦੇ, ਮਾਤਾ ਨੂੰ, ਜਿਹੜਾ ਵੀ ਜਿਹਨੂੰ ਵੀ ਮੰਨਦਾ। ਲੈ ਵੇ ਤਰੀਕਾ ਮੈਂ ਲੱਭ ਲਿਆ, ਐਵੇਂ ਨਹੀਂ ਕਹਿੰਦੇ ਜੱਟ ਜੁਗਾੜੀ ਹੁੰਦੇ ਆ। ਮੈਂ ਤਰੀਕਾ ਤੁਹਾਨੂੰ ਭਾਈ ਸਾਰਿਆਂ ਨੂੰ ਸਹੁੰ ਪਾਤੀ, ਜਿਹੜਾ ਜਿਹੜਾ ਵੀ ਤੁਹਾਨੂੰ ਜ਼ਿੰਦਗੀ 'ਚ ਪਿਆਰਾ ਆ ਉਹਦੀ ਸਹੁੰ ਲੱਗੇ, ਜਿਹੜਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਾ ਕਰੇ, ਆਪ ਵੀ ਕਰੋ ਔਰ ਜਿਹੜੇ ਆਪਣੇ ਜਾਣ ਪਛਾਣ ਵਾਲੇ ਆ ਉਹਨਾਂ ਤੋਂ ਵੀ ਕਰਾਓ। ਠੀਕ ਹੈ ਜੀ, ਕਰਦੇ ਹਾਂ ਗੱਲਬਾਤ।